ਪੰਜਾਬ ਦੇ ਵਿੱਚ ਕਈ ਥਾਵਾਂ ਤੇ ਸਕੂਲ ਬੰਦ ਹੋ ਗਏ ਨੇ, ਖਾਸ ਕਰ ਸਰਹੱਦੀ ਖੇਤਰ ਦੇ ਵਿੱਚ। ਅੰਮ੍ਰਿਤਸਰ ਏਅਰਪੋਰਟ ਨੂੰ ਫਿਲਹਾਲ ਬੰਦ ਕਰ ਦਿੱਤਾ ਗਿਆ। ਦਿੱਲੀ ਦੇ ਏਅਰਪੋਰਟ ਤੋਂ ਕਾਫੀ ਉਡਾਨਾਂ ਰੱਦ ਹੋਈਆਂ ਨੇ। ਸੋ ਇਸ ਲਈ ਜਿਨ੍ਹਾਂ ਦੇ ਸੁਹਾਗ ਉਜੜੇ, ਉਹਨਾਂ ਦੇ ਉਸ ਮਨ ਦੇ ਭਾਵ ਨੂੰ ਬਿਆਨਿਆ ਕਰਨ ਦੇ ਲਈ ਇਹ ਮਿਸ਼ਨ ਸੰਧੂਰ ਇਹਦਾ ਨਾਂ ਰੱਖਿਆ ਗਿਆ। ਕੁਝ ਧਿਰਾਂ ਇਸ ਨੂੰ ਇਸ ਨਜ਼ਰੀਏ ਤੋਂ ਵੀ ਵੇਖਦੀਆਂ ਨਜ਼ਰ ਆਈਆਂ। ਵਰਤੋਂ ਕਹਿੰਦੇ ਭਾਰਤ ਵਿੱਚ ਘੁਸਪੈਠ ਦੇ ਲਈ ਕੀਤੀ ਜਾਂਦੀ ਹੈ, ਇਸ ਲਈ ਇਹਨੂੰ ਥਾਂ ਬਣਾਇਆ। ਫਿਰ ਇਸੇ ਤਰ੍ਹਾਂ ਕੋਟਲੀ ਹੈ, ਪੀਓਕੇ ਦੇ ਵਿੱਚ ਇਹ ਵੀ, ਇਹ ਇਸਲਾਮਿਕ ਸੈਂਟਰ ਜੈਸ਼ ਏ ਮੁਹੰਮਦ ਚਲਾਉਂਦਾ ਕਹਿੰਦੇ ਇਹਨੂੰ, ਇਸ ਲਈ ਇਹਨੂੰ ਨਿਸ਼ਾਨਾ ਬਣਾਇਆ। ਪੰਜ ਭਾਰਤੀ ਫੌਜ ਦੇ ਜਹਾਜ਼ ਡਿੱਗਣ ਦੀਆਂ ਖਬਰਾਂ ਦੇ ਰਿਹਾ ਤੇ ਕੁਝ ਧਿਰਾਂ pakistan ਵੱਲੋਂ ਉਹਨਾਂ ਦੇ ਜਹਾਜ਼, ਕਿ pakistan ਦੇ ਜਹਾਜ਼ ਭਾਰਤੀ ਫੌਜ ਨੇ ਡੇਗੇ ਨੇ, ਉਹਨਾਂ ਦਾ ਹਵਾਲਾ ਦੇ ਰਿਹਾ। ਮੌਕ ਡਰਿਲ ਹੋਣੀ ਹੈ। ਜਦੋਂ ਤੱਕ ਇਹ ਪ੍ਰੋਗਰਾਮ ਤੁਸੀਂ ਦੇਖ ਰਹੇ ਹੋਵੋਗੇ, ਤਦ ਤੱਕ ਮੌਕ ਡਰਿਲ ਦੇ ਐਕਸ਼ਨ ਸ਼ੁਰੂ ਹੋ ਗਏ ਹੋਣਗੇ ਜਾਂ ਹੋ ਰਹੀ ਹੋਏਗੀ ਜਾਂ ਹੋ ਚੁੱਕੀ ਹੋਏਗੀ, ਕਿਉਂਕਿ ਤੁਸੀਂ ਜਿਸ ਸਮੇਂ ਵੀ ਦੇਖੋ ਉਸ ਸਮੇਂ ਦੇ ਹਵਾਲੇ ਨਾਲ। Global Punjab TV ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪਹਿਲਗਾਮ ਹਮਲਾ ਤੇ ਪਹਿਲਗਾਮ ਹਮਲੇ ਦੇ 15 ਦਿਨਾਂ ਬਾਅਦ ਭਾਰਤੀ ਫੌਜ ਵੱਲੋਂ ਕੀਤੀ ਗਈ ਏਅਰ ਸਟ੍ਰਾਈਕ, ਤੇ ਜਿਹਦੇ ਵਿੱਚ ਜੋ ANI ਦੀ ਰਿਪੋਰਟ, ਭਾਰਤੀ ਮੀਡੀਆ ਦੀ ਰਿਪੋਰਟ, ਫੌਜ ਦਾ ਬਿਆਨੀਆ, ਸਰਕਾਰ ਦਾ ਹਵਾਲਾ, ਉਹਦੇ ਅਨੁਸਾਰ pakistan ਦੇ ਵਿੱਚ ਜੈਸ਼ ਦੇ ਮੁਖੀ ਦੇ 10 ਤੋਂ ਵੱਧ ਰਿਸ਼ਤੇਦਾਰ, ਪਰਿਵਾਰਕ ਜੀਆਂ ਸਣੇ 100 ਤੋਂ ਵੱਧ ਅੱਤਵਾਦੀਆਂ ਦੇ ਮਾਰੇ ਜਾਣ ਦੀ ਖਬਰ ਦਿੱਤੀ ਜਾ ਰਹੀ ਆ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੇ ਟਿਕਾਣੇ ਨਸ਼ਟ ਕੀਤੇ ਗਏ ਨੇ। ਨੌ ਜਗ੍ਹਾ ਦੇ ਉੱਤੇ ਏਅਰ ਸਟ੍ਰਾਈਕ ਹੋਈ ਹੈ। ਜੇਕਰ ਮੈਂ ਪਿਛਲੇ ਹਮਲਿਆਂ ਦੇ ਹਵਾਲੇ ਨਾਲ ਵੀ ਦੇਖਾਂ ਤਾਂ ਉਰੀ ਹਮਲਾ 18 ਸਤੰਬਰ 2016 ਨੂੰ ਹੁੰਦਾ ਹੈ ਤੇ ਉਹ ਤੋਂ 11 ਦਿਨਾਂ ਬਾਅਦ 29 ਸਤੰਬਰ 2016 ਨੂੰ ਸਰਜੀਕਲ ਸਟ੍ਰਾਈਕ ਹੁੰਦੀ ਹੈ। ਫਿਰ ਇਸੇ ਤਰ੍ਹਾਂ ਪੁਲਵਾਮਾ ਹਮਲਾ ਜਿਹੜਾ 14 ਫਰਵਰੀ 2019 ਨੂੰ ਹੁੰਦਾ ਹੈ ਤੇ ਉਹਦੇ 12 ਦਿਨਾਂ ਬਾਅਦ ਫਿਰ ਏਅਰ ਸਟ੍ਰਾਈਕ ਹੁੰਦੀ ਹੈ ਤੇ ਹੁਣ 22 ਅਪ੍ਰੈਲ 2025 ਨੂੰ ਪਹਿਲਗਾਮ ਹਮਲਾ ਹੁੰਦਾ ਹੈ ਤੇ ਉਹਦੇ 15 ਦਿਨਾਂ ਬਾਅਦ 7 ਮਈ 2025 ਨੂੰ ਇੱਕ ਏਅਰ ਸਟ੍ਰਾਈਕ ਹੋਰ ਹੁੰਦੀ ਹੈ। ਭਾਰਤੀ ਸਮੇਂ ਅਨੁਸਾਰ ਕੱਲ੍ਹ ਮੰਗਲਵਾਰ ਦੀ ਰਾਤ ਜਦੋਂ ਬੀਤ ਰਹੀ ਸੀ, ਬੁੱਧਵਾਰ ਦੀ ਸਵੇਰ ਜਦੋਂ ਚੜ੍ਹ ਰਹੀ ਸੀ, ਤਦ ਤੜਕੇ ਦੇ ਲਗਭਗ ਤੜਕਸਾਰ ਤੋਂ ਵੀ ਪਹਿਲਾਂ ਦੇ 1 ਕੁ ਵਜੇ ਭਾਰਤੀ ਫੌਜ ਦੀਆਂ ਤਿੰਨੋਂ ਫੌਜਾਂ ਨੇ ਸਾਂਝੇ ਆਪਰੇਸ਼ਨ ਤਹਿਤ ਇਸ ਨੂੰ ਸੰਧੂਰ ਆਪਰੇਸ਼ਨ ਦਾ ਨਾਂ ਦੇ ਕੇ ਅੰਜਾਮ ਦਿੱਤਾ, ਜਿਹਦੇ ਵਿੱਚ ਸਾਡੀ ਹਵਾਈ ਫੌਜ, ਸਾਡੀ ਜਲ ਸੈਨਾ ਤੇ ਸਾਡੀ ਥਲ ਸੈਨਾ, ਸਾਂਝਾ ਆਪਰੇਸ਼ਨ ਸੀ।
ਜਿਹਦੇ ਬਾਰੇ ਸਾਰੀਆਂ ਖਬਰਾਂ, ਸਾਰੀਆਂ ਰਿਪੋਰਟਾਂ ਜਨਤਕ ਤੌਰ ਤੇ ਸਾਹਮਣੇ ਆ ਰਹੀਆਂ ਨੇ। ਹਾਂ, ਥੋੜ੍ਹਾ ਬਹੁਤ ਬੋਲੀ 'ਚ ਫਰਕ ਹੈ। ਉਧਰ ਕਿਹਾ ਜਾ ਰਿਹਾ ਜੀ ਕਿ 8 ਬੰਦੇ ਹੀ ਮਰੇ ਨੇ, 35 ਜ਼ਖਮੀ ਨੇ। ਇੱਧਰ ਦੱਸਿਆ ਜਾ ਰਿਹਾ ਕਿ 100 ਅੱਤਵਾਦੀ ਮਾਰ ਦਿੱਤੇ ਨੇ ਤੇ ਅਸੀਂ ਕਿਸੇ ਫੌਜ ਟਿਕਾਣੇ ਦੇ ਉੱਤੇ, ਫੌਜੀ ਦੇ ਉੱਤੇ, ਕਿਸੇ ਤੇ pakistan ਦੇ ਉੱਤੇ ਹਮਲਾ ਨਹੀਂ ਕੀਤਾ, ਹੈ ਨਾ, ਨਾ ਹੀ ਅਸੀਂ ਕੋਈ ਧਾਰਮਿਕ ਸਥਾਨ ਜਾਂ ਜਿੱਥੇ ਆਮ ਜਨਤਾ ਵਸਦੀ ਉੱਥੇ ਕੀਤਾ। ਪਰ ਉਹ ਕਹਿ ਰਹੇ ਨੇ ਸਾਡੀਆਂ ਮਸਜਿਦਾਂ ਵੀ ਢਹੀਆਂ, ਸਾਡੇ ਆਮ ਲੋਕ ਵੀ ਮਾਰੇ ਗਏ ਜੀ, ਹੈਂ, ਅੱਤਵਾਦੀ ਟਿਕਾਣਿਆਂ ਦਾ ਨਾਂ ਹੀ ਜੀ। ਉਹ ਆਪਣੇ ਹਵਾਲੇ ਨਾਲ ਖਬਰਾਂ ਦੇ ਰਹੇ। ਪਰ ਇਸ ਸਾਰੀ ਸਥਿਤੀ ਦੇ ਵਿੱਚ ਜੋ ਅਗਲਾ ਪੜਾਅ ਹੈ, ਜੇਕਰ ਮੈਂ ਉਸ ਤੇ ਜਾਣਾ ਹੋਵੇ ਤਾਂ ਉਹਦੇ ਵਿੱਚ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਸਕੂਲ ਬੰਦ ਹੋ ਗਏ ਨੇ, ਖਾਸ ਕਰ ਸਰਹੱਦੀ ਖੇਤਰ ਦੇ ਵਿੱਚ। ਅੰਮ੍ਰਿਤਸਰ ਏਅਰਪੋਰਟ ਨੂੰ ਫਿਲਹਾਲ ਬੰਦ ਕਰ ਦਿੱਤਾ ਗਿਆ। ਦਿੱਲੀ ਦੇ ਏਅਰਪੋਰਟ ਤੋਂ ਕਾਫੀ ਉਡਾਨਾਂ ਰੱਦ ਹੋਈਆਂ ਨੇ ਤੇ ਇਸੇ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਫਿਲਹਾਲ ਰੋਕ ਦਿੱਤਾ ਗਿਆ, ਉੱਥੋਂ ਵੀ ਸ਼ਰਧਾਲੂ ਨਹੀਂ ਜਾ ਰਹੇ। ਮੈਂ ਪੜਾਅ ਦਰ ਪੜਾਅ ਜਿਹਨਾਂ ਦੇ ਤੇ ਆਵਾਂ ਤਾਂ 7 ਸੂਬਿਆਂ 'ਚ 11 ਏਅਰਪੋਰਟਸ ਦੇ ਉੱਤੇ ਉਡਾਨਾਂ ਰੋਕੀਆਂ ਗਈਆਂ ਨੇ। ਇਸ ਸਾਰੀ ਕਾਰਵਾਈ ਤੋਂ ਬਾਅਦ, ਫੌਜੀ ਐਕਸ਼ਨ ਤੋਂ ਬਾਅਦ, ਪਹਿਲਗਾਮ ਹਮਲੇ ਦੇ, ਅੱਤਵਾਦੀ ਹਮਲੇ ਦੇ ਬਦਲੇ ਵਜੋਂ ਇਹ ਕੀਤੀ ਗਈ ਏਅਰ ਸਟ੍ਰਾਈਕ ਤੋਂ ਬਾਅਦ ਕਹਿੰਦੇ ਜੀ 7 ਸੂਬਿਆਂ ਦੇ 11 ਏਅਰਪੋਰਟ ਦੀ ਉਡਾਨਾਂ ਰੋਕ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਜੰਮੂ ਕਸ਼ਮੀਰ ਤੇ ਇਸੇ ਤਰ੍ਹਾਂ ਫਿਰ ਲੇਹ ਲਦਾਖ, ਜੰਮੂ ਕਸ਼ਮੀਰ ਦਾ ਜੰਮੂ ਤੇ ਸ਼੍ਰੀਨਗਰ ਏਅਰਪੋਰਟ ਨੇ, ਲੇਹ ਲਦਾਖ ਦਾ ਲੇਹ ਏਅਰਪੋਰਟ ਹੈ, ਇਸ ਤਰ੍ਹਾਂ ਰਾਜਸਥਾਨ ਦਾ ਬੀਕਾਨੇਰ ਤੇ ਜੋਧਪੁਰ ਏਅਰਪੋਰਟ ਹੈ, ਫਿਰ ਗੁਜਰਾਤ ਹੈ, ਰਾਜਕੋਟ ਹੈ ਉਹਦਾ ਭੁੱਜ ਹੈ ਤੇ ਜਾਮਨਗਰ ਏਅਰਪੋਰਟ ਹੈ, ਫਿਰ ਹਿਮਾਚਲ ਪ੍ਰਦੇਸ਼ ਹੈ, ਧਰਮਸ਼ਾਲਾ ਦਾ ਏਅਰਪੋਰਟ ਹੈ ਜਿਹੜਾ ਉਹਨਾਂ ਦਾ, ਫਿਰ ਪੰਜਾਬ ਹੈ, ਅੰਮ੍ਰਿਤਸਰ ਏਅਰਪੋਰਟ ਹੈ, ਚੰਡੀਗੜ੍ਹ ਹੈ, ਚੰਡੀਗੜ੍ਹ ਦਾ ਏਅਰਪੋਰਟ ਜਿਹੜਾ ਮੋਹਾਲੀ ਦੇ ਵਿੱਚ ਹੈ ਉਹ। ਸੋ ਇਸ ਤਰ੍ਹਾਂ ਇਹ ਰੋਕ ਦਿੱਤੇ ਗਏ। ਤੇ ਇਹ ਸਭ ਦੇ ਦਰਮਿਆਨ ਜੇਕਰ ਆਪਾਂ ਗੱਲ ਕਰੀਏ ਸਕੂਲਾਂ ਕਾਲਜਾਂ ਨੂੰ ਬੰਦ ਕਰਨ ਵਾਲਾ ਹਵਾਲਾ, ਉਹ ਵੀ ਬਹੁਤ ਅਹਿਮ ਹੈ, ਕਿਉਂਕਿ ਜਿਸ ਤਰ੍ਹਾਂ ਦਾ ਵਰਤਾਰਾ ਵਾਪਰ ਰਿਹਾ, 11 ਭਾਰਤੀ ਏਅਰਪੋਰਟ ਦੇ ਉੱਤੇ ਏਅਰਪੋਰਟ ਆਪਰੇਸ਼ਨ ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ, ਬੰਦ ਹੋਏ ਨੇ। ਏਅਰ ਇੰਡੀਆ ਨੇ 9 ਸ਼ਹਿਰਾਂ 'ਚ ਦੁਪਹਿਰੇ 12 ਵਜੇ ਤੱਕ ਉਡਾਨਾਂ ਰੱਦ ਕਰਤੀਆਂ ਸੀ, ਇਸ ਨੂੰ ਵਧਾਇਆ ਜਾ ਰਿਹਾ ਹੁਣ। ਰਾਜਸਥਾਨ, ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਸਕੂਲ ਬੰਦ ਕਰ ਦਿੱਤੇ ਗਏ ਨੇ। ਅਮਿਤ ਸ਼ਾਹ ਹੋਰਾਂ ਨੇ ਬਕਾਇਦਾ ਤੌਰ ਤੇ ਤੁਰੰਤ ਸਰਹੱਦੀ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ, ਸਰਹੱਦੀ ਸੂਬਿਆਂ ਦੇ ਜਿਹੜੇ ਚੀਫ ਸੈਕਟਰੀ ਨੇ, ਸਰਹੱਦੀ ਸੂਬਿਆਂ ਦੇ ਜਿਹੜੇ ਡੀਜੀਪੀ ਨੇ, ਉਹਨਾਂ ਨਾਲ ਆਨਲਾਈਨ ਮੀਟਿੰਗ ਰੱਖੀ ਆ, ਉਹ ਮੀਟਿੰਗ ਕੀਤੀ ਗਈ ਆ, ਉਹ ਤੋਂ ਇਨਪੁਟ ਲਏ ਜਾ ਰਹੇ ਨੇ, ਕੁਝ ਨਿਰਦੇਸ਼ ਦਿੱਤੇ ਜਾ ਰਹੇ ਨੇ। ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਅਗਵਾਈ 'ਚ ਕੱਲ੍ਹ ਨੂੰ ਭਲਕੇ ਨੂੰ ਫਿਰ ਸਰਬਦਲ ਬੈਠਕ ਸੱਦ ਲਈ ਗਈ ਆ।
ਤੇ ਜੈਸ਼ ਦੇ ਮੁਖੀ ਮਸੂਦ ਅਜ਼ਹਰ ਦੇ ਪਰਿਵਾਰ ਦੇ ਤੇ ਉਹਦੇ ਨੇੜਲੇ ਰਿਸ਼ਤੇਦਾਰਾਂ ਦੇ ਮਾਰੇ ਜਾਣ ਦੀ, 10 ਪਰਿਵਾਰਕ ਜੀ ਤੇ 4-5 ਨੇੜਲੇ ਮਾਰੇ ਗਏ। ਕਹਿੰਦੇ ਉਸ ਤੋਂ ਬਾਅਦ ਉਹਨੇ ਵੀ ਕਿਹਾ ਕਿ ਮੈਂ ਵੀ ਮਾਰਿਆ ਜਾਂਦਾ ਤਾਂ ਚੰਗਾ ਹੀ ਸੀ। ਸੋ ਇਹ ਵੀ ਬਿਆਨੀਆ ਸਾਹਮਣੇ ਆ ਰਿਹਾ। pakistan ਉੱਤੇ ਏਅਰ ਸਟ੍ਰਾਈਕ ਤੋਂ ਬਾਅਦ ਭਾਰਤ ਨੇ 7 ਸੂਬਿਆਂ ਦੇ 11 ਏਅਰਪੋਰਟ ਤੇ ਫਲਾਈਟਸ ਆਪਰੇਸ਼ਨ ਬੰਦ ਕਰ ਦਿੱਤੇ ਨੇ, ਜਿਹਦੀ ਆਪਾਂ ਗੱਲ ਕਰਕੇ ਹਟੇ ਹਾਂ। ਸ਼੍ਰੀਨਗਰ, ਜੰਮੂ ਸ਼੍ਰੀਨਗਰ, ਲੇਹ, ਚੰਡੀਗੜ੍ਹ, ਬੀਕਾਨੇਰ, ਜੋਧਪੁਰ, ਰਾਜਕੋਟ, ਧਰਮਸ਼ਾਲਾ, ਅੰਮ੍ਰਿਤਸਰ, ਭੁੱਜ, ਜਾਮਨਗਰ ਇਹ ਉਡਾਨਾਂ ਰੋਕ ਦਿੱਤੀਆਂ ਗਈਆਂ ਨੇ। ਏਅਰ ਇੰਡੀਆ, ਇੰਡੀਗੋ ਤੇ ਸਪਾਈਸ ਜੈਟ ਨੇ ਪੈਸੇਂਜਰਾਂ ਦੇ ਲਈ ਐਡਵਾਈਜ਼ਰੀ ਜਾਰੀ ਕੀਤੀ ਹੈ। ਏਅਰ ਇੰਡੀਆ ਨੇ ਆਪਣੇ ਟਵੀਟ ਉੱਤੇ ਲਿਖਿਆ ਕਿ ਜੰਮੂ ਸ਼੍ਰੀਨਗਰ, ਲੇਹ, ਜੋਧਪੁਰ, ਅੰਮ੍ਰਿਤਸਰ, ਭੁੱਜ, ਜਾਮਨਗਰ, ਚੰਡੀਗੜ੍ਹ ਤੇ ਰਾਜਕੋਟ ਦੇ ਲਈ ਸਾਰੀਆਂ ਉਡਾਨਾਂ ਰੱਦ ਕਰ ਰਹੇ ਹਾਂ। ਫਿਲਹਾਲ ਦੋ ਇੰਟਰਨੈਸ਼ਨਲ ਫਲਾਈਟਸ ਨੂੰ ਅੰਮ੍ਰਿਤਸਰ ਤੋਂ ਦਿੱਲੀ ਨੂੰ ਡਿਵਰਟ ਕੀਤਾ ਗਿਆ, ਜਿਹੜੀਆਂ ਅੰਮ੍ਰਿਤਸਰ ਉਤਰਨੀਆਂ ਸੀ ਉਹਨਾਂ ਨੂੰ ਦਿੱਲੀ ਉਤਾਰਿਆ ਜਾ ਰਿਹਾ। ਜੰਮੂ ਕਸ਼ਮੀਰ, ਪੰਜਾਬ ਤੇ ਰਾਜਸਥਾਨ ਦੇ ਕਈ ਜ਼ਿਲ੍ਹਿਆਂ 'ਚ ਸਕੂਲਾਂ ਨੂੰ, ਐਜੂਕੇਸ਼ਨ ਹੋਰ ਸੰਸਥਾਵਾਂ ਨੂੰ ਬੰਦ ਕਰ ਦਿੱਤਾ ਗਿਆ, ਵਿਦਿਆਰਥੀਆਂ ਨੂੰ ਲੰਮੀ ਛੁੱਟੀ ਤੇ ਭੇਜ ਦਿੱਤਾ ਗਿਆ। ਸਰਕਾਰੀ ਜਿੰਨੇ ਵੀ ਮਹੱਤਵਪੂਰਨ ਸੰਸਥਾਨ ਨੇ, ਇਮਾਰਤਾਂ ਨੇ, ਸੰਵੇਦਨਸ਼ੀਲ ਇਲਾਕੇ ਨੇ, ਹਸਪਤਾਲ ਨੇ, ਸਾਡੇ ਮਤਲਬ ਪੈਟਰੋਲ ਡੀਜ਼ਲ ਦੇ ਉਹ ਸਾਧਨ ਨੇ ਸਾਰੇ, ਉਹਨਾਂ ਦੀ ਸਾਂਭ ਸੰਭਾਲ ਦੇ ਲਈ ਚੌਕਸੀ ਵਧਾ ਦਿੱਤੀ ਗਈ ਹੈ, ਨਿਗਰਾਨੀ ਵਧਾ ਦਿੱਤੀ ਗਈ ਹੈ। ਸੋ ਇੱਧਰ ਜੀ 22 ਅਪ੍ਰੈਲ ਵਾਲੀ ਘਟਨਾ ਤੋਂ ਬਾਅਦ ਇਹ ਸਾਰੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ ਫੌਜੀ ਐਕਸ਼ਨ ਤੋਂ ਬਾਅਦ। ਦਿੱਲੀ ਏਅਰਪੋਰਟ ਉੱਤੇ ਵੀ 35 ਦੇ ਕਰੀਬ ਫਲਾਈਟਸ ਕੈਂਸਲ ਕੀਤੀਆਂ ਨੇ ਤੇ ਗਿਣਤੀ ਵੱਧਦੀ ਵੀ ਨਜ਼ਰ ਆ ਰਹੀ ਹੈ। ਕਰਤਾਰਪੁਰ ਕੋਰੀਡੋਰ ਦੀ ਆਪਾਂ ਗੱਲ ਕਰਕੇ ਹਟੇ ਹਾਂ ਕਿ ਭਾਰਤ pakistan ਦੇ ਵਿਚਾਲੇ ਇਸ ਤਣਾਅ ਦੇ ਮਾਹੌਲ ਦੇ ਵਿੱਚ ਏਅਰ ਸਟ੍ਰਾਈਕ ਤੋਂ ਬਾਅਦ ਬਕਾਇਦਾ ਤੌਰ ਤੇ ਕਰਤਾਰਪੁਰ ਕੋਰੀਡੋਰ ਨੂੰ ਫਿਲਹਾਲ ਰੋਕ ਦਿੱਤਾ ਗਿਆ। ਅੱਜ ਵੀ ਜਦੋਂ ਬੁੱਧਵਾਰ ਦਾ ਦਿਨ ਚੜ੍ਹਿਆ ਤਾਂ 500 ਦੇ ਕਰੀਬ 491 ਸ਼ਰਧਾਲੂਆਂ ਨੇ ਜਾਣਾ ਸੀ। ਵੈਸੇ ਇਹ ਤਣਾਅ ਵਾਲੇ ਮਾਹੌਲ ਦੇ ਵਿੱਚ ਗਿਣਤੀ ਲਗਾਤਾਰ ਘਟ ਰਹੀ ਸੀ, ਪਰ ਅੱਜ 491 ਸੀ, ਇਹਨਾਂ ਚੋਂ 60 ਸ਼ਰਧਾਲੂ ਹੀ ਪਹੁੰਚੇ। ਸੋ ਇਸ ਲਈ ਇਹ ਗਿਣਤੀ ਤੇ ਅਸਰ ਸੀ। ਰਜਿਸਟ੍ਰੇਸ਼ਨ ਜਿਨ੍ਹਾਂ ਦੀ ਹੋਈ ਸੀ ਉਹ 500 ਦੇ ਕਰੀਬ ਸੀ, 491 ਦੀ, ਪਰ ਜਿਹੜੇ ਸ਼ਰਧਾਲੂ ਪਹੁੰਚੇ ਉਹਨਾਂ ਦੀ ਗਿਣਤੀ 60 ਸੀ, ਪਰ ਉਹਨਾਂ ਨੂੰ ਵੀ ਵਾਪਸ ਭੇਜਿਆ ਗਿਆ ਕਿ ਨਹੀਂ, ਇਸ ਸਥਿਤੀ 'ਚ ਉੱਧਰ ਨਹੀਂ ਜਾ ਸਕਦੇ ਤੁਸੀਂ ਦਰਸ਼ਨ ਦੀਦਾਰਾਂ ਲਈ, ਜਦੋਂ ਮਾਹੌਲ ਸੁਖਾਵਾਂ ਹੋ ਗਿਆ ਫਿਰ ਤੁਹਾਨੂੰ ਦੁਬਾਰਾ ਭੇਜਾਂਗੇ। ਅੰਮ੍ਰਿਤਸਰ ਏਅਰਪੋਰਟ ਵੀ 10 ਮਈ ਤੱਕ ਬੰਦ ਕਰ ਦਿੱਤਾ ਗਿਆ, 10 ਮਈ ਤੱਕ ਇਹ ਬੰਦ ਰਹਿਣਗੇ। ਸਵੇਰੇ ਜੋ ਡਾਟਾ ਸਾਡੇ ਕੋਲ ਪਹੁੰਚਿਆ ਸੀ ਉਹਦੇ ਅਨੁਸਾਰ ਪਾਕਿਸਤਾਨੀ ਏਅਰ ਸਪੇਸ ਬੰਦ ਸੀ, ਇੱਕ ਵੀ ਫਲਾਈਟ ਨਹੀਂ ਉਡੀ। ਤੇ ਪੰਜਾਬ ਦੇ 5 ਜ਼ਿਲ੍ਹਿਆਂ ਦੇ ਸਕੂਲ ਜਿਹੜੇ ਆਪਾਂ ਸਰਹੱਦੀ ਖੇਤਰ ਦੀ ਗੱਲ ਕਰ ਰਹੇ ਹਾਂ, ਉਹਨਾਂ 'ਚ ਅੰਮ੍ਰਿਤਸਰ ਹੈ, ਪਠਾਨਕੋਟ ਹੈ, ਗੁਰਦਾਸਪੁਰ ਹੈ, ਫਾਜ਼ਿਲਕਾ ਹੈ, ਫਿਰੋਜ਼ਪੁਰ ਹੈ, ਇਹ ਸਾਰੇ ਸਕੂਲ ਅਗਲੇ ਹੁਕਮਾਂ ਤੱਕ ਲਈ ਬੰਦ ਕਰ ਦਿੱਤੇ ਗਏ ਨੇ। ਤੇ ਜਿੱਥੋਂ ਤੱਕ ਗੱਲ ਆ ਰਹੀ ਹੈ ਕਿ ਫੌਜ ਦੀ ਐਕਸ਼ਨ ਦੀ, ਫੌਜ ਦੀ ਕਾਰਵਾਈ ਦੀ, ਸਾਂਝਾ ਆਪਰੇਸ਼ਨ ਮਿਸ਼ਨ ਸੰਦੂਰ ਉਹਨੂੰ ਨਾਂ ਦਿੱਤਾ ਗਿਆ, ਇਸ ਦੇ ਪਿੱਛੇ ਵੀ ਇਹ ਲੌਜਿਕ ਰਿਹਾ ਕਿ ਜਿੰਨੇ ਮਾਰੇ ਗਏ ਅੱਤਵਾਦੀ ਹਮਲੇ ਦੇ ਵਿੱਚ ਪਹਿਲਗਾਮ ਦੇ ਵਿੱਚ, ਉਹ ਜ਼ਿਆਦਾਤਰ ਮਰਦ ਸੀ। ਸੋ ਇਸ ਲਈ ਜਿਨ੍ਹਾਂ ਦੇ ਸੁਹਾਗ ਉਜੜੇ, ਉਹਨਾਂ ਦੇ ਇਹ ਉਸ ਮਨ ਦੇ ਭਾਵ ਨੂੰ ਬਿਆਨਿਆ ਕਰਨ ਦੇ ਲਈ ਇਹ ਮਿਸ਼ਨ ਸੰਧੂਰ ਇਹਦਾ ਨਾਂ ਰੱਖਿਆ ਗਿਆ। ਕੁਝ ਤਰ੍ਹਾਂ ਇਸ ਨੂੰ ਇਸ ਨਜ਼ਰੀਏ ਤੋਂ ਵੀ ਵੇਖਦੀਆਂ ਨਜ਼ਰ ਆਈਆਂ ਕਿ ਠੀਕ ਹੈ, ਇਹ ਮੌਕੇ ਦੀ ਸੰਵੇਦਨਾ ਪ੍ਰਗਟਾਉਣ ਦੇ ਲਈ ਹੋ ਸਕਦਾ ਹੈ, ਪਰ ਜਿਨ੍ਹਾਂ ਦੇ ਜੀ ਗਏ ਉਹ ਮੁੜਨੇ ਨਹੀਂ। ਸੋ ਇਹ ਵੀ ਪ੍ਰਕਿਰਿਆ ਦੁਹਰਾਈ ਗਈ। ਪਰ ਜਿਹੜੇ ਟਾਰਗੇਟ ਭਾਰਤ ਨੇ, ਭਾਰਤੀ ਫੌਜ ਨੇ ਬਿੰਨੇ, ਜਿਹੜੇ 9 ਸੀ, ਉਹਨਾਂ ਚੋਂ ਲਗਭਗ 4 ਤੋਂ 5 ਤਾਂ ਉਹ ਸੀ ਜਿਹਨਾਂ ਖੇਤਰਾਂ 'ਚ pakistan ਆਪਣਾ ਕਬਜ਼ੇ ਦਾ ਦਮ ਭਰਦਾ ਕਿ ਸਾਡੇ ਕਬਜ਼ੇ 'ਚ ਆ ਉਹ ਕਸ਼ਮੀਰ। ਉਹ ਖੇਤਰ ਸੀ ਜਿੱਥੇ ਅੱਤਵਾਦੀਆਂ ਟ੍ਰੇਨਿੰਗਾਂ ਦਾ ਹਵਾਲਾ ਚ ਰਹਿੰਦੇ ਨੇ, ਕਹਿੰਦੇ ਦਿੰਦੇ ਰਹਿੰਦੇ ਨੇ। ਦੂਏ ਪਾਸੇ ਕੁਝ ਖੇਤਰ ਉਹ ਸੀ ਜਿਹੜਾ pakistan ਦੀ ਹੱਦ ਦੇ ਵਿੱਚ ਹੈ, ਉਹਦੇ ਵਿੱਚ ਹਾਂ ਬਹਾਵਲਪੁਰ ਹੈ, ਇਹ ਕਹਿੰਦੇ ਜੈਸੇ ਮੁਹੰਮਦ ਦਾ ਹੈੱਡਕੁਆਟਰ ਹੈ। 14 ਫਰਵਰੀ 2019 ਨੂੰ ਪੁਲਵਾਮਾ ਹਮਲੇ ਸਣੇ ਕਈ ਅੱਤਵਾਦੀ ਘਟਨਾਕ੍ਰਮ ਨੂੰ ਇੱਥੋਂ ਹੀ ਪਲਾਨ ਦਿੱਤਾ ਗਿਆ ਸੀ, ਇਸ ਲਈ ਕਹਿੰਦੇ ਇਹ ਥਾਂ ਚੁਣੀ ਗਈ। ਫਿਰ ਮਰਕਜ਼ ਤੈਬਾ ਮੁਰਦੀਕੇ ਹੈ ਨਾ, ਸਾਲ 2000 ਚ ਸ਼ੁਰੂ ਹੋਇਆ, ਕਹਿੰਦੇ ਇਹ ਮਦਰਸਾ ਲਸ਼ਕਰ ਦਾ ਸਭ ਤੋਂ ਵੱਡਾ ਅਹਿਮ ਟ੍ਰੇਨਿੰਗ ਸੈਂਟਰ ਬਣ ਗਿਆ ਸੀ, ਇਸ ਲਈ ਕਹਿੰਦੇ ਮੁਰਦੀਕੇ ਚੁਣਿਆ ਗਿਆ ਹੈ ਨਾ। ਫਿਰ ਇਸੇ ਤਰ੍ਹਾਂ ਸਰਜਾਲ ਦਾ ਤੇਹਰ ਕਲਾਂ, ਇਸ ਖੇਤਰ ਨੂੰ, ਇਹ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਘੁਸਪੈਠ ਦੇ ਲਈ ਕਹਿੰਦੇ ਜੈਸੇ ਮੁਹੰਮਦ ਦਾ ਮੁੱਖ ਲਾਂਚ ਪੈਡ ਹੈ। ਇਹ ਸਰਜਾਲ ਇਲਾਕੇ ਦੇ ਤੇਹਰਾ ਕਲਾਂ ਪਿੰਡ ਦੇ ਵਿੱਚ ਪ੍ਰਾਇਮਰੀ ਹੈਲਥ ਸੈਂਟਰ 'ਚ ਬਣਿਆ ਹੋਇਆ। ਕਹਿੰਦੇ ਸਹੀ ਮਾਇਨੇ 'ਚ ਉਹ ਹੈਲਥ ਸੈਂਟਰ ਦੀ ਥਾਂ ਹੈ, ਪਰ ਉੱਥੇ ਕਹਿੰਦੇ ਟ੍ਰੇਨਿੰਗ ਸੈਂਟਰ ਚਲਾਇਆ ਜਾਂਦਾ ਤਾਂ ਕਿ ਅਸਲੀਅਤ ਲੁਕੀ ਰਹੇ, ਕਹਿੰਦੇ ਇਸ ਲਈ ਉਹਨੂੰ ਨਿਸ਼ਾਨਾ ਬਣਾਇਆ। ਫਿਰ ਮੈਸੂਨਾ ਜੋਇਆ ਸਿਆਲਕੋਟ, ਕਹਿੰਦੇ ਜੀ ਇਹ ਹਿਜ਼ਬੁਲ ਮੁਜਾਹਿਦੀਨ ਦਾ ਲਾਂਚ ਪੈਡ ਹੈ। pakistan ਦੀ ਖੁਫੀਆ ਏਜੰਸੀ ISI ਇਸ ਅੱਤਵਾਦੀ ਟਿਕਾਣੇ ਨੂੰ IB ਤੇ LOC ਦੇ ਕੋਲ ਗਵਰਨਮੈਂਟ ਬਿਲਡਿੰਗ ਦੇ ਵਿੱਚ ਬਣਾਇਆ ਗਿਆ। ਇਹ ਹੈੱਡ ਮਾਰਲਾ ਇਲਾਕੇ ਦੇ ਵਿੱਚ ਕੋਟਲੀ ਬੂਟਾ ਸਰਕਾਰੀ ਹਸਪਤਾਲ ਦੇ ਲਾਗੇ ਹੈ ਤੇ ਇਸ ਆੜ 'ਚ ਕੇ ਛੁਪ ਸਕੇ, ਲੁਕ ਸਕੇ, ਪਰ ਕਹਿੰਦੇ ਕਿ ਇਸ ਨੂੰ ਵੀ ਅੱਜ ਟਾਰਗੇਟ ਤੇ ਰੱਖਿਆ ਗਿਆ ਜਦੋਂ ਅਟੈਕ ਕੀਤਾ ਗਿਆ, ਸਟ੍ਰਾਈਕ ਕੀਤੀ ਗਈ। ਮਰਕਜ਼ ਅਹਿਲੇ ਹਦੀਸ ਬਰਨਾਲਾ, ਇਹ POK ਦੇ ਵਿੱਚ ਲਸ਼ਕਰ ਤੋਇਬਾ ਦਾ ਕਹਿੰਦੇ ਸਭ ਤੋਂ ਅਹਿਮ ਅੱਤਵਾਦੀ ਕੈਂਪ ਹੈ। ਭੀਮਬੇਰ ਜ਼ਿਲ੍ਹੇ ਦੇ ਬਰਵਾਲਾ ਦੇ ਵਿੱਚ ਸਥਿਤ ਇਸ ਇਸਲਾਮਿਕ ਸੈਂਟਰ ਦਾ ਵਰਤੋਂ ਕਹਿੰਦੇ ਭਾਰਤ ਵਿੱਚ ਘੁਸਪੈਠ ਦੇ ਲਈ ਕੀਤੀ ਜਾਂਦੀ ਹੈ, ਇਸ ਲਈ ਇਹਨੂੰ ਥਾਂ ਬਣਾਇਆ। ਫਿਰ ਇਸੇ ਤਰ੍ਹਾਂ ਕੋਟਲੀ ਹੈ, POK ਦੇ ਵਿੱਚ ਇਹ ਵੀ, ਇਹ ਇਸਲਾਮਿਕ ਸੈਂਟਰ ਜੈਸੇ ਮੁਹੰਮਦ ਚਲਾਉਂਦਾ ਕਹਿੰਦੇ ਇਹਨੂੰ, ਇਸ ਲਈ ਇਹਨੂੰ ਨਿਸ਼ਾਨਾ ਬਣਾਇਆ। ਫਿਰ ਮਰਕਜ਼ ਰਾਹੀਲ ਸ਼ਾਹਿਦ ਕੋਟਲੀ ਦੇ ਵਿੱਚ ਇੱਕ ਹੋਰ ਥਾਂ ਨੂੰ ਨਿਸ਼ਾਨਾ ਬਣਾਇਆ। ਇਸੇ ਤਰ੍ਹਾਂ ਮੁਜ਼ੱਫਰਾਬਾਦ ਦੇ ਵਿੱਚ ਲਸ਼ਕਰ ਤੋਇਬਾ ਦਾ ਸਭ ਤੋਂ ਅਹਿਮ ਕੈਂਪਾਂ ਚੋਂ ਇੱਕ ਕੈਂਪ ਮੰਨਿਆ ਜਾਂਦਾ ਕਹਿੰਦੇ ਮੁਜ਼ੱਫਰਾਬਾਦ ਦੇ ਵਿੱਚ, ਉਹਨੂੰ ਨਿਸ਼ਾਨਾ ਬਣਾਇਆ। ਸਾਲ 2000 ਤੋਂ ਇਹ ਚੱਲ ਰਿਹਾ ਸੀਗਾ। ਫਿਰ ਮੁਜ਼ੱਫਰਾਬਾਦ ਦੇ ਵਿੱਚ POK ਵਿੱਚ ਜੈਸੇ ਮੁਹੰਮਦ ਦਾ ਅਹਿਮ ਟਿਕਾਣੇ ਮੰਨਿਆ ਜਾਂਦਾ ਇੱਕ ਹੋਰ ਕੈਂਪ, ਕਹਿੰਦੇ ਉਹਨੂੰ ਨਸ਼ਟ ਕੀਤਾ। ਹੁਣ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਜਿਸ ਤਰ੍ਹਾਂ ਇਸ ਘਟਨਾਵਾਂ ਨੂੰ ਅੰਜਾਮ ਦਿੱਤਾ, ਜਿਸ ਤਰ੍ਹਾਂ ਭਾਰਤੀ ਫੌਜ ਨੇ ਮੀਡੀਆ ਸਾਹਮਣੇ ਆ ਕੇ ਕਿਹਾ ਕਿ ਅਸੀਂ 100 ਤੋਂ ਵੱਧ ਅੱਤਵਾਦੀ ਮਾਰੇ ਨੇ, 9 ਟਿਕਾਣੇ ਨਸ਼ਟ ਕੀਤੇ ਨੇ, 24 ਮਿਜ਼ਾਈਲਾਂ ਦਾਗੀਆਂ ਨੇ। ਇਸੇ ਤਰ੍ਹਾਂ ਪਾਕਿਸਤਾਨੀ ਮੀਡੀਆ ਨੇ ਵੀ ਇਹ ਗੱਲ ਕਹੀ ਕਿ ਹਾਂ, ਸਾਡੇ 9 ਟਿਕਾਣਿਆਂ ਤੇ ਹਮਲੇ ਹੋਏ ਨੇ, 24 ਤੋਂ ਵੱਧ ਮਿਜ਼ਾਈਲਾਂ ਦਾਗੀਆਂ ਗਈਆਂ ਨੇ, ਪਰ ਉਹ ਕਹਿੰਦੇ ਜੀ ਮਰੇ ਸਾਡੇ 8 ਬੰਦੇ ਨੇ, 35 ਸਾਡੇ ਜ਼ਖਮੀ ਨੇ। ਪਰ ਉਹਨੇ ਇਹ ਵੀ ਕਿਹਾ ਕਿ ਸਾਡੀਆਂ ਕੁਝ ਮਸਜਿਦਾਂ ਨੂੰ ਸ਼ਹੀਦ ਕੀਤਾ ਗਿਆ ਤੇ ਕੁਝ ਸਾਡੇ ਆਮ ਸਿਵਲ ਨੂੰ, ਆਮ ਜਨਤਾ ਨੂੰ ਨਿਸ਼ਾਨਾ ਬਣਾਇਆ ਗਿਆ। ਜਦੋਂ ਕਿ ਇਹ ਨਿਯਮਾਵਲੀ ਤੁਰੀ ਆਉਂਦੀ ਹੈ, ਇਸ ਲਈ ਭਾਰਤੀ ਫੌਜ ਨੇ ਦੁਹਰਾਇਆ ਕਿ ਅਸੀਂ ਕਿਤੇ ਇਹੋ ਜਿਹੀ ਥਾਂ ਨੂੰ ਨਿਸ਼ਾਨਾ ਨਹੀਂ ਬਣਾਇਆ, ਅਸੀਂ ਤਾਂ ਫੌਜ ਦੇ ਟਿਕਾਣਿਆਂ ਨੂੰ ਨਿਸ਼ਾਨਾ ਨਹੀਂ ਬਣਾਇਆ, ਅਸੀਂ ਤਾਂ ਸਿਰਫ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ। ਇਹ ਸਭ ਦੇ ਦਰਮਿਆਨ ਹੀ pakistan ਦੇ ਡਿਫੈਂਸ ਮਿਨਿਸਟਰ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਕਿ ਜੇ ਹੁਣ ਭਾਰਤ ਕੋਈ ਇਹੋ ਜਿਹੀ ਪਹਿਲਕਦਮੀ ਨਹੀਂ ਕਰੂਗਾ ਤਾਂ ਸਾਡੇ ਵੱਲੋਂ ਕੁਝ ਨਹੀਂ ਹੋਏਗਾ ਅਜਿਹਾ ਕਿ ਅਸੀਂ ਨਹੀਂ ਮੋੜਵੀਂ ਕਾਰਵਾਈ ਕਰਨ ਲਈ ਤਿਆਰ ਬੈਠੇ ਹਾਂ। ਉਹਨਾਂ ਨੇ ਇਹ ਵੀ ਦਮ ਭਰਨ ਦੀ ਕੋਸ਼ਿਸ਼ ਕੀਤੀ, ਪਰ ਦੁਨੀਆ ਭਰ ਦੇ ਵਿੱਚ ਪਤਾ ਹੈ ਕਿ ਇਸ ਮੌਕੇ pakistan ਜਿਸ ਸਥਿਤੀ 'ਚ ਹੈ, ਆਰਥਿਕ ਤੌਰ ਤੇ ਵੀ ਹੈ ਔਰ ਉਹਨਾਂ ਦੀ ਫੌਜ ਦੀ ਵੀ ਜੋ ਤਾਕਤ ਹੈ ਉਹ ਵੀ, ਜਾਂ ਲੋਕਾਂ ਦਾ ਜੋ ਸਮਰਥਨ ਉਹਨੂੰ ਉਹ ਵੀ, ਤੇ ਉਸ ਸਥਿਤੀ ਦੇ ਵਿੱਚ pakistan ਲੜਨ ਵਾਲੀ ਸਥਿਤੀ 'ਚ ਨਹੀਂ ਹੈ। ਪਿਛਲੀਆਂ ਜੰਗਾਂ ਦੇ ਵਿੱਚ ਵੀ ਭਾਰਤੀ ਫੌਜ ਨੇ ਉਸ ਨੂੰ ਬੇਸ਼ੱਕ ਮੂੰਹ ਤੋੜਵਾਂ ਜਵਾਬ ਦਿੱਤਾ ਹੈ ਤੇ ਇਸ ਵਾਰ ਵੀ ਲਗਾਤਾਰ। ਪਰ ਇਹ ਸਾਰੇ ਪਹਿਲੂਆਂ ਦੇ ਨਾਲ ਕੁਝ ਅਹਿਮ ਸਵਾਲ ਨੇ। ਉਹ ਸਵਾਲ ਕੁਝ ਸਾਡੇ ਜਾਂ ਕੁਝ ਉਹਨਾਂ ਦੇ, ਕਿਹਨਾਂ ਦੇ ਜਹਾਜ਼ ਜਿਹੜੇ ਡਿੱਗੇ ਨੇ ਜਾਂ ਡੇਗੇ ਗਏ ਨੇ, ਇਹ ਸਵਾਲ ਹੈ। ਇਹਦੇ ਨਾਲ ਹੀ ਅਹਿਮ ਸਵਾਲ ਕਿ ਜਿਹੜਾ ਪਹਿਲਗਾਮ ਦਾ ਹਮਲਾ ਹੈ ਉਹ ਜੇ pakistan ਪਾਰ ਤੋਂ ਜਾਂ ਸਰਹੱਦ ਪਾਰ ਤੋਂ ਜਾਂ ਉਸ ਤਰ੍ਹਾਂ ਦੀ ਕੋਈ ਅੱਤਵਾਦੀ ਘਟਨਾ ਨੇ ਜਿਹਨੇ ਅੰਜਾਮ ਦਿੱਤਾ ਹੈ, ਉਸ ਨੂੰ ਇਸ ਤਰ੍ਹਾਂ ਨਸੀਹਤ ਦੇਣ ਲਈ ਜੇ ਕਾਰਵਾਈ ਹੋ ਸਕਦੀ ਹੈ, ਪਰ ਸਰਕਾਰ ਪੱਧਰ ਤੇ ਜ਼ਿੰਮੇਵਾਰੀ, ਇਹ ਵੀ ਸਵਾਲ ਖੜ੍ਹਾ ਹੈ। ਸੋ ਇਹਨਾਂ ਸਾਰੇ ਸਵਾਲਾਂ ਨੂੰ ਦੋ ਚਾਰ ਕਰਦੇ ਹਾਂ ਆਪਾਂ। ਬਿਲਕੁਲ ਜੀ, ਪਹਿਲਾ ਸਵਾਲ ਤਾਂ ਇਹੀ ਹੈ ਕਿ ਪਾਕਿਸਤਾਨੀ ਧਿਰਾਂ ਇਹ ਦਮ ਭਰ ਰਹੀਆਂ ਨੇ ਆਪੋ ਆਪਣੇ ਮੀਡੀਆ ਪਲੇਟਫਾਰਮਾਂ ਰਾਹੀਂ, ਆਪੋ ਆਪਣੀਆਂ ਏਜੰਸੀਆਂ ਰਾਹੀਂ ਕਿ ਅਸੀਂ 5 ਭਾਰਤੀ ਫੌਜ ਦੇ ਜਹਾਜ਼ ਡੇਗ ਲਏ, ਪਰ ਭਾਰਤ ਵਾਲੇ ਪਾਸਿਓਂ ਇਹ ਤੱਥ ਵੀ ਉੱਭਰ ਰਹੇ ਨੇ ਕਿ ਨਹੀਂ ਜੀ, ਚਾਹੇ ਬਠਿੰਡਾ ਹੋਵੇ ਚਾਹੇ ਸ਼੍ਰੀਨਗਰ ਹੋਵੇ, ਇਸ ਖੇਤਰ ਜਿਹੜੇ 2 ਤੋਂ 3 ਜਹਾਜ਼ ਡਿੱਗੇ ਨੇ ਉਹ ਸਾਡੇ ਨਹੀਂ, ਇਹ ਜੈਟ ਅਸੀਂ ਨਹੀਂ ਵਰਤਦੇ, ਉਹਨਾਂ ਨੂੰ P7 ਜਾਂ ਇੱਦਾਂ ਕੁਝ ਦੱਸਿਆ ਜਾ ਰਿਹਾ ਤੇ ਕਹਿੰਦੇ ਪਾਕਿਸਤਾਨੀ ਫੌਜ ਦੇ ਨੇ, ਰੰਗ ਤੋਂ ਵੀ ਪਤਾ ਲੱਗਦਾ, ਇਸ ਲਈ ਪਾਕਿਸਤਾਨੀ ਨੇ। ਮੀਡੀਆ ਇਸ ਨੂੰ ਲੈ ਕੇ ਦੁਵਿਧਾ ਵਿੱਚ ਵੀ ਹੈ। ਪੁੰਛ ਖੇਤਰ ਦੇ ਵਿੱਚ ਇੱਕ ਗੁਰੂ ਘਰ ਤੇ pakistan ਦੇ ਵੱਲੋਂ ਕਹਿੰਦੇ ਜਵਾਬੀ ਕਾਰਵਾਈ ਦੇ ਵਿੱਚ ਅਟੈਕ ਹੋਇਆ ਤੇ ਉਸ ਦੇ ਵਿੱਚ ਰਾਗੀ ਸਿੰਘ ਸਣੇ ਕੁਝ ਹੋਰਨਾਂ ਦੀ ਵੀ ਜਾਨ ਜਾਣ ਦੀ ਤੇ ਕਾਫੀ ਇਮਾਰਤਾਂ ਦੇ ਨੁਕਸਾਨੇ ਜਾਣ ਦੀ ਵੀ ਖਬਰ ਹੈ। ਕਿਹਾ ਜਾ ਰਿਹਾ ਕਿ ਭਾਰਤੀ ਫੌਜ ਦੀ pakistan ਦੇ ਉੱਤੇ ਅੱਤਵਾਦੀ ਟਿਕਾਣਿਆਂ ਤੇ ਹੋਈ ਕਾਰਵਾਈ ਤੋਂ ਬਾਅਦ pakistan ਨੇ ਜਦੋਂ ਜਵਾਬੀ ਕਾਰਵਾਈ ਕੀਤੀ, ਉਹਦੇ ਵਿੱਚ ਪੁੰਛ ਦਾ ਗੁਰੂ ਘਰ ਨਿਸ਼ਾਨੇ ਤੇ ਆਇਆ ਤੇ ਉੱਥੇ ਨੁਕਸਾਨ ਹੋਇਆ। ਤੇ ਕੁਝ ਧਿਰਾਂ ਇਹਦੇ ਵਿੱਚੋਂ ਇਸ ਨੂੰ ਸ਼ੱਕੀ ਨਜ਼ਰੀਏ ਨਾਲ ਵੀ ਦੇਖਦੀਆਂ ਨੇ ਕਿ ਇਹਦੇ ਵਿੱਚੋਂ ਕੋਈ ਹੋਰ ਗਹਿਰੀ ਸਾਜ਼ਿਸ਼ ਤਾਂ ਨਹੀਂ। ਇਹ ਸਭ ਦੇ ਦਰਮਿਆਨ ਇਹ ਜਿਹੜੇ ਜਹਾਜ਼ ਡਿੱਗਣ ਵਾਲਾ ਸਵਾਲ ਉਹ ਬਿਲਕੁਲ ਵੱਡਾ ਬਣਿਆ ਹੋਇਆ। ਪਹਿਲਾਂ ਤਾਂ ਸਭ ਤੋਂ ਪਹਿਲੀ ਜੇਕਰ ਮੈਂ ਗੱਲ ਕਰਾਂ ਤਾਂ ਕਹਿੰਦੇ ਜੀ ਇੱਕ ਜਹਾਜ਼ ਜਿਹੜਾ ਪੁਲਵਾਮਾ ਕਸ਼ਮੀਰ pakistan ਦੇ ਏਅਰ ਸਟ੍ਰਾਈਕ ਦੇ ਦੌਰਾਨ ਰਾਤ ਕਰੀਬ 1:30 ਵਜੇ ਇੱਕ ਫਾਈਟਰ ਜੈਟ ਗਿਰਿਆ। ਇਹ ਪੁਲਵਾਮਾ ਖੇਤਰ 'ਚ ਗਿਰਦਾ ਹੈ ਤੇ ਇਸ ਦੇ ਮੌਕੇ ਤੇ ਮੀਡੀਆ ਪਹੁੰਚਦਾ ਹੈ ਤੇ ਪਿੰਡ ਵਾਲੇ ਕੁਝ ਬੋਲਣ ਲਈ ਤਿਆਰ ਨਹੀਂ ਗੇ ਤੇ ਕਿਹਾ ਜਾ ਰਿਹਾ ਕਿ ਕੁਝ ਦੀ ਵੀਡੀਓ ਬਣੀ ਸੀ, ਉਹ ਡਿਲੀਟ ਵੀ ਕਰਾਈਆਂ ਗਈਆਂ ਫੌਜ ਵੱਲੋਂ, ਸਾਡੇ ਨੁਮਾਇੰਦਿਆਂ ਵੱਲੋਂ, ਅਧਿਕਾਰੀਆਂ ਵੱਲੋਂ। ਤੇ ਪਰ ਧਮਾਕੇ ਕਹਿੰਦੇ ਕਾਫੀ ਹੁੰਦੇ ਰਹੇ। ਮੰਨਿਆ ਜਾ ਰਿਹਾ ਕਿ ਉਹਦੇ ਵਿੱਚ ਕੋਈ ਗੋਲਾ ਬਾਰੂਦ ਜਾਂ ਕੁਝ ਮਿਜ਼ਾਈਲਾਂ ਅਜਿਹੀਆਂ ਸੀਗੀਆਂ ਕਿ ਉਹ ਜੈਟ ਜਦੋਂ ਡਿੱਗਿਆ, ਕ੍ਰੈਸ਼ ਹੋਇਆ ਜਾਂ ਉਹਨੂੰ ਡੇਗ ਲਿਆ ਗਿਆ, ਉਹ ਤੋਂ ਬਾਅਦ ਉਹਦੇ ਅੰਦਰ ਜਿਹੜਾ ਗੋਲਾ ਬਾਰੂਦ ਸੀ ਉਹਨੂੰ ਵੀ ਅੱਗ ਲੱਗੀ ਤੇ ਕਾਫੀ ਸਮੇਂ ਤੱਕ ਧਮਾਕੇ ਇਲਾਕੇ 'ਚ ਸੁਣਾਈ ਦਿੰਦੇ ਰਹੇ। ਬੇਸ਼ੱਕ ਕੋਈ ਜਾਨੀ ਨੁਕਸਾਨ ਦੀ ਇਸ ਤਰ੍ਹਾਂ ਦੀ ਉੱਤੇ ਹਵਾਲੇ ਨਾਲ ਖਬਰ ਨਹੀਂ ਹੈ। ਇਸ ਨੂੰ ਭਾਰਤ ਵਾਲੇ ਪਾਸਿਓਂ ਦੱਸਿਆ ਜਾ ਰਿਹਾ ਕਿ ਪਾਕਿਸਤਾਨੀ ਜਹਾਜ਼ ਅਸੀਂ ਡੇਗ ਲਿਆ ਤੇ pakistan ਵਾਲੇ ਕਹਿੰਦੇ ਕਿ ਨਹੀਂ, ਭਾਰਤ ਦਾ ਜਹਾਜ਼ ਅਸੀਂ ਉੱਥੇ ਡੇਗਿਆ। ਦੂਸਰਾ, ਜੰਮੂ ਦੇ ਅਖਨੂਰ ਖੇਤਰ ਦੇ ਵਿੱਚ ਇੱਕ ਫਾਈਟਰ ਜੈਟ ਡਿੱਗਣ ਦੀ ਖਬਰ ਆਈ। ਜੰਮੂ ਅਖਨੂਰ ਤੋਂ ਆ ਰਹੀ ਹੈ ਖਬਰ, ਵਿਜ਼ੂਅਲ ਵੀ ਸਾਹਮਣੇ ਆਏ, ਵੀਡੀਓ ਦੇ ਰਾਤ ਦੇ ਨੇ ਕਿ ਇੱਕ ਜਹਾਜ਼ ਅੱਗ ਲੱਗਦਾ ਹੋਇਆ ਗਿਰਦਾ ਡਿੱਗਦਾ, ਧਮਾਕੇ ਤੇਜ਼ ਆਵਾਜ਼ ਨਾਲ ਆਉਂਦੇ ਨੇ। ਤੇ ਤੀਸਰਾ, ਪੰਜਾਬ ਦੇ ਬਠਿੰਡਾ ਖੇਤਰ ਦੇ ਵਿੱਚ ਕਹਿੰਦੇ ਜੀ ਬੁੱਧਵਾਰ ਤੜਕੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਇੱਕ ਜਹਾਜ਼ ਕ੍ਰੈਸ਼ ਹੁੰਦਾ, ਫੌਜੀ ਜਹਾਜ਼ ਹੈ। ਇਹ ਘਟਨਾ ਗੋਨਿਆਣਾ ਮੰਡੀ ਦੇ ਲਾਗੇ ਪਿੰਡ ਅਕਾਲੀਆਂ ਕਲਾਂ ਦੇ ਨੇੜੇ ਤੇੜੇ ਦੀ ਦੱਸੀ ਜਾ ਰਹੀ ਹੈ। ਸੋ ਉੱਥੇ ਦੀ ਇਹ ਘਟਨਾ ਤੇ ਇਸ ਦੇ ਉੱਤੇ ਵੀ ਕਾਫੀ ਪਹਿਲਾਂ ਇਹ ਲੱਗਿਆ ਕਿ ਭਾਰਤੀ ਫੌਜ ਦਾ ਹੈ, ਭਾਰਤੀ ਫੌਜ ਵਾਲੇ ਕਹਿੰਦੇ ਨਹੀਂ ਇਹ pakistan ਦਾ ਡਿੱਗਿਆ, ਤੇ ਇਹਦੇ ਉੱਤੇ ਵੀ ਚਰਚਾ ਚੱਲਦੀ ਰਹੀ। ਕੁਝ ਮੀਡੀਆ 5 ਭਾਰਤੀ ਫੌਜ ਦੇ ਜਹਾਜ਼ ਡਿੱਗਣ ਦੀਆਂ ਖਬਰਾਂ ਦੇ ਰਿਹਾ ਤੇ ਕੁਝ ਤਰ੍ਹਾਂ pakistan ਵੱਲੋਂ ਉਹਨਾਂ ਦੇ ਜਹਾਜ਼ ਕਿ pakistan ਦੇ ਜਹਾਜ਼ ਭਾਰਤੀ ਫੌਜ ਨੇ ਡੇਗੇ ਨੇ, ਉਹਨਾਂ ਦਾ ਹਵਾਲਾ ਦੇ ਰਿਹਾ। ਸੋ ਇਸ ਤਰ੍ਹਾਂ ਦੇ ਦੁਵਿਧਾ ਭਰੇ ਦੋ ਪਾਸੜੇ ਬਿਆਨੀ ਵੀ ਆ ਰਹੇ ਨੇ, ਅਜੇ ਸਪਸ਼ਟਤਾ ਨਹੀਂ ਆਈ ਕੋਈ। ਪਰ ਇਹ ਸਭ ਦੇ ਦਰਮਿਆਨ ਜਿਹੜਾ ਸਵਾਲ ਵਾਜਬ ਤੌਰ ਤੇ ਖੜਾ ਹੈ, ਸ਼ਾਬਾਸ਼ੀ ਭਾਰਤੀ ਫੌਜ ਨੂੰ, ਚਾਹੇ ਉਰੀ ਹਮਲਾ, ਚਾਹੇ ਪਹਿਲਗਾਮ ਹਮਲਾ ਤੇ ਚਾਹੇ ਪੁਲਵਾਮਾ ਹਮਲਾ, ਚਾਹੇ ਉਹ ਤੋਂ ਪਹਿਲਾਂ ਕਾਰਗਿਲ ਦੀ ਜੰਗ ਤੇ ਚਾਹੇ ਉਹ ਤੋਂ ਪਹਿਲਾਂ ਦੋ ਸਿੱਧੀਆਂ ਲੜਾਈਆਂ, ਭਾਰਤੀ ਫੌਜੀਆਂ ਨੇ, ਭਾਰਤੀ ਜਵਾਨਾਂ ਨੇ, ਸਾਡੇ ਧੀਆਂ ਪੁੱਤਰਾਂ ਨੇ, ਸਾਡੇ ਬਹਾਦਰ ਸ਼ੇਰਾਂ ਨੇ ਹਮੇਸ਼ਾ ਜੰਗ ਦੇ ਵਿੱਚ ਆਪਣਾ ਲੋਹਾ ਮਨਵਾਇਆ। ਪਰ ਦੂਸਰਾ ਸੱਚ ਇਹ ਵੀ ਹੈ ਕਿ ਬਹੁਗਿਣਤੀ ਸੁਹਿਰਦ ਧਿਰਾਂ, ਜਿਹਦੇ ਵਿੱਚ ਪੰਜਾਬ ਮੁੱਖ ਤੌਰ ਤੇ ਸ਼ਾਮਲ ਹੈ, ਉਹ ਜੰਗ ਨਹੀਂ ਚਾਹੁੰਦਾ, ਉਹ ਅਮਨ ਚਾਹੁੰਦਾ। ਇਹਦਾ ਮਤਲਬ ਇਹ ਨਹੀਂਗਾ ਕਿ ਇਹਦੇ ਵਿੱਚੋਂ ਕੋਈ ਜੰਗ ਚੋਂ ਡਰ ਲੱਗਦਾ। ਜੇਕਰ ਜੰਗ 'ਚ ਝੌਂਕੋਗੇ ਤਾਂ ਇਹੀ ਪੰਜਾਬ ਹੈ ਹਮੇਸ਼ਾ ਜਿਹੜਾ ਢਾਲ ਬਣ ਕੇ ਖੜਦਾ, ਜਿਹੜਾ ਭਾਰਤ ਦੇ ਲਈ ਸਭ ਤੋਂ ਖੜਕ ਭੁਜਾ ਬਣ ਕੇ ਖੜਦਾ, ਉਹ ਪੰਜਾਬ ਹੈ।
ਜਿਹੜੇ ਫੌਜ ਦੇ ਵਿੱਚ ਨੇ ਉਹ ਵੀ ਸਾਡੇ ਘਰਾਂ ਦੇ ਜੀ ਨੇ, ਉਹ ਵੀ ਇਸੇ ਪੰਜਾਬ ਚੋਂ, ਇਸੇ ਹਰਿਆਣਾ ਚੋਂ, ਇਸ ਖੇਤਰ ਚੋਂ ਨਿਕਲ ਕੇ ਜ਼ਿਆਦਾ ਗਿਣਤੀ ਚ ਆਉਂਦੇ ਨੇ। ਪਰ ਫਿਰ ਵੀ ਅਮਨ ਦਾ ਸੁਨੇਹਾ, ਜਿਹੜਾ ਮਸਲਾ ਜੰਗ ਲੱਗਣ ਤੋਂ ਬਾਅਦ ਵੀ ਮੇਜ਼ ਤੇ ਬੈਠ ਕੇ ਨਿਬੜਨਾ ਹੈ, ਉਹ ਜੰਗ ਲੱਗਣ ਤੋਂ ਪਹਿਲਾਂ ਕਿਉਂ ਨਹੀਂ? ਤੇ ਜੇ pakistan ਇਹ ਮਹਿਸੂਸ ਕਰਦਾ ਹੈ ਕਿ ਹਾਂ ਜੀ, ਅੱਤਵਾਦ ਤੋਂ ਤਾਂ ਉਹ ਵੀ ਪੀੜਤ ਹੈ, ਇਸ ਲਈ ਅਸੀਂ ਨਹੀਂ ਭੇਜਾਂਗੇ, ਜੇ ਨਹੀਂ ਭੇਜਦੇ ਫਿਰ ਉਹਨੂੰ ਅੱਤਵਾਦ ਨੂੰ ਮੁਕਾਉਣ ਦੇ ਲਈ, ਉਸ ਦੇ ਲਈ ਭਾਰਤ ਸਰਕਾਰ ਨਾਲ ਆ ਕੇ ਤਾਲਮੇਲ ਕਰ ਲਓ। ਦੂਸਰੇ ਪਾਸੇ ਜੇਕਰ ਇਸ ਫੌਜੀ ਕਾਰਵਾਈ ਦੇ ਦੌਰਾਨ, ਇਸ ਸਟ੍ਰਾਈਕ ਦੇ ਦੌਰਾਨ, ਇਸ ਕਾਰਵਾਈ ਦੇ ਰੂਪ ਦੇ ਵਿੱਚ ਅਸੀਂ ਬਦਲਾ ਲੈ ਕੇ ਮੰਨ ਲਈਏ ਕਿ ਇਹ ਮਸਲਾ ਨਿਬੜ ਗਿਆ, ਇਹ ਤੋਂ ਅੱਗੇ ਹੁਣ ਕੋਈ ਫੌਜੀ ਕਾਰਵਾਈ ਨਹੀਂ ਹੋਏਗੀ, ਪਰ ਇਹਦੇ ਨਾਲ ਸਰਕਾਰਾਂ ਦੀ ਜਵਾਬਦੇਹੀ ਦਾ ਮਸਲਾ ਨਹੀਂ ਨਿਬੜਦਾ ਜਨਾਬ। ਜੇ ਕਿਸੇ ਸਕੂਲ ਦੇ ਵਿੱਚ ਕੋਈ ਘਟਨਾ ਵਾਪਰ ਜਾਵੇ ਤਾਂ ਉਹ ਸਕੂਲ ਦੇ ਪ੍ਰਿੰਸੀਪਲ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਕਿਸੇ ਕਾਲਜ, ਯੂਨੀਵਰਸਿਟੀ ਦੇ ਵਿੱਚ ਕੋਈ ਘਟਨਾ ਵਾਪਰ ਜਾਵੇ ਤਾਂ ਉੱਥੋਂ ਦੇ ਪ੍ਰਿੰਸੀਪਲ, ਵਾਈਸ ਚਾਂਸਲਰ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਆ ਕਰਨਲ ਬਾਠ ਵਾਲਾ ਮਾਮਲਾ ਹੋਇਆ ਤਾਂ ਉੱਥੇ ਮੌਜੂਦ ਪੁਲਿਸ ਅਧਿਕਾਰੀਆਂ ਨੇ ਜੋ ਕੁਝ ਕੀਤਾ, ਉਹਨਾਂ ਦੀ ਨਹੀਂ, ਐਸਐਸਪੀ ਤੋਂ ਲੈ ਕੇ ਡੀਜੀਪੀ ਤੱਕ ਨੂੰ ਕਟਹਿਰੇ 'ਚ ਖੜਾ ਕੀਤਾ ਗਿਆ ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਪੁਲਿਸ ਕਰਦੀ ਕੀ। ਤੇ ਜੇ ਏਜੰਸੀਆਂ ਦੀ ਫੇਲੀਅਰ ਹੈ, ਸਾਡੇ ਸੁਰੱਖਿਆ ਚੱਕਰ ਦੀ ਫੇਲੀਅਰ ਹੈ, ਤਾਂ ਉਹਦੇ ਲਈ ਉਹਨਾਂ ਦੇ ਆਕਾ ਕੀ ਜ਼ਿੰਮੇਵਾਰ ਨਹੀਂ ਹੋਣਗੇ? ਜੰਮੂ ਕਸ਼ਮੀਰ ਹੁਣ ਕੇਂਦਰ ਸ਼ਾਸਿਤ ਪ੍ਰਦੇਸ਼ ਹੈ। ਭਾਰਤੀ ਫੌਜ, ਸੁਰੱਖਿਆ ਦਸਤੇ ਪਹਿਲਾਂ ਹੀ ਕੇਂਦਰੀ ਵਿੰਗ ਦਾ ਹਿੱਸਾ ਨੇ। ਰਾਸ਼ਟਰਪਤੀ ਮੁਖੀ ਨੇ ਤੇ ਡਿਫੈਂਸ ਮਿਨਿਸਟਰ ਬਤੌਰ ਮੰਤਰੀ ਉਹਨਾਂ ਦੀ ਜ਼ਿੰਮੇਵਾਰੀ ਹੈ। ਦੂਸਰੇ ਪਾਸੇ ਗ੍ਰਹਿ ਮੰਤਰਾਲਾ, ਜਿਹਦੇ ਹੱਥ ਜੰਮੂ ਕਸ਼ਮੀਰ ਦੀ ਹੁਣ ਪੁਲਿਸ ਹੈ, ਕਿਉਂਕਿ ਉਹ ਕੇਂਦਰ ਸ਼ਾਸਿਤ ਪ੍ਰਦੇਸ਼ ਹੈ। ਸੋ ਉਸ ਨਾਤੇ ਪੁਲਿਸ ਦੀ ਨਾਕਾਮੀ, ਸੁਰੱਖਿਆ ਦਸਤਿਆਂ ਦੇ ਹਵਾਲੇ ਨਾਲ ਨਾਕਾਮੀ, ਏਜੰਸੀਆਂ ਦੀ ਨਾਕਾਮੀ। ਜੇ ਉਹ ਅੱਤਵਾਦੀ ਆਏ, ਦਿਨ ਦਿਹਾੜੇ ਆਏ, ਦਿਨ ਦਿਹਾੜੇ ਮਾਰ ਕੇ ਚਲੇ ਵੀ ਗਏ, ਅਸੀਂ ਉਹਨਾਂ ਦੀ ਪੈੜ ਵੀ ਨਹੀਂ ਨੱਪ ਸਕੇ। ਬੇਸ਼ੱਕ ਇਸ ਕਾਰਵਾਈ ਦੇ ਰਾਹੀਂ ਅਸੀਂ ਉਹਨਾਂ ਦੇ ਟਿਕਾਣੇ ਤਬਾਹ ਕਰਨ ਦੀ, ਉਹਨਾਂ ਦਾ ਅਸਲਾ ਤਬਾਹ ਕਰਨ ਦੀ, ਉਹਨਾਂ ਦੇ ਪਰਿਵਾਰਕ ਜੀ ਜਾਂ ਉਹਨਾਂ ਚੋਂ ਕਿੰਨੇ ਅੱਤਵਾਦੀਆਂ ਨੂੰ ਤਬਾਹ ਕਰਨ ਦੀ ਇਹ ਕਾਰਵਾਈ ਕੀਤੀ, ਪਰ ਜੇ ਪ੍ਰਿੰਸੀਪਲ ਆਪਣੀ ਜ਼ਿੰਮੇਵਾਰੀ ਲੈ ਸਕਦਾ ਹੈ, ਜੇ ਵਾਈਸ ਚਾਂਸਲਰ ਆਪਣੀ ਜ਼ਿੰਮੇਵਾਰੀ ਲੈ ਸਕਦਾ ਹੈ, ਜੇ ਐਸਐਸਪੀ, ਡੀਜੀਪੀ ਦੀ ਜ਼ਿੰਮੇਵਾਰੀ ਬਣਦੀ ਹੈ, ਤਾਂ ਗ੍ਰਹਿ ਮੰਤਰੀ ਸਾਹਿਬ, ਰੱਖਿਆ ਮੰਤਰੀ ਸਾਹਿਬ ਤੇ ਪ੍ਰਧਾਨ ਮੰਤਰੀ ਸਾਹਿਬ, ਜ਼ਿੰਮੇਵਾਰੀ ਤੁਹਾਡੀ ਵੀ ਬਣਦੀ ਹੈ। ਨਾ ਪ੍ਰਵਾਨ ਹੁੰਦਾ ਤੁਹਾਡਾ ਅਸਤੀਫਾ, ਤੁਸੀਂ ਪੇਸ਼ਕਸ਼ ਤਾਂ ਕਰਦੇ, ਸਰਬ ਦਲ ਦੀ ਬੈਠਕ 'ਚ ਰੱਖਦੇ। ਉਸ ਮੌਕੇ ਕਿਹਾ ਹੀ ਜਾਣਾ ਸੀ ਕਿ ਨਹੀਂ, ਇਸ ਮੌਕੇ ਸਾਂਭੋ, ਅਗਵਾਈ ਕਰੋ, ਲੜਾਈ ਕਰੋ, ਜੰਗ ਲੜਨੀ ਹੈ ਜੰਗ ਲੜੋ, ਨਹੀਂ ਲੜਨੀ ਨਾ ਲੜੋ, ਕੂਟਨੀਤੀ ਕੋਈ ਕਰਨੀ ਹੈ ਕਰੋ, ਪਰ ਤੁਸੀਂ ਤਾਂ ਆਪਣੇ ਵੱਲੋਂ ਪਹਿਲ ਕਦਮੀ ਕਰਦੇ। ਜੇ ਚੋਣ ਦੀ ਜਿੱਤ ਹਾਰ ਦੇ ਵੱਲ ਨਾਲ ਤੈਅ ਹੁੰਦਾ ਕਿ ਪ੍ਰਧਾਨ, ਪਰ ਹੁਣ ਕਿੱਥੇ ਰਹਿ ਗਿਆ ਇਖਲਾਕ ਜਨਾਬ, ਕਿੱਥੇ ਰਹਿ ਗਿਆ ਇਹ ਦਮਖਮ, ਕਿੱਥੇ ਰਹਿ ਗਿਆ ਜਿਗਰਾ? ਡਰ ਲੱਗਦਾ ਕਿ ਜੇ ਅਸਤੀਫਾ ਦਿੱਤਾ ਪ੍ਰਵਾਨ ਨਾ ਹੋ ਜਾਵੇ। ਜ਼ਿੰਮੇਵਾਰੀ ਬਣਦੀ ਹੈ। ਤੇ ਇਸ ਸਵਾਲ ਦਾ ਜਵਾਬ ਵੀ ਅਜੇ ਹਵਾ 'ਚ ਹੈ ਜਨਾਬ, ਦਿੱਤਾ ਨਹੀਂ ਤੁਹਾਡੀ ਸਰਕਾਰ ਨੇ।
ਵਿਰੋਧੀ ਪਾਰਟੀ ਦਾ ਪ੍ਰਧਾਨ ਖੜਗੇ ਰਾਂਚੀ 'ਚ ਖੜ੍ਹ ਕੇ ਕਹਿ ਰਿਹਾ ਕਿ ਇਸ ਪਹਿਲਗਾਮ ਦੀ ਅੱਤਵਾਦੀ ਘਟਨਾ ਤੋਂ 3 ਦਿਨ ਪਹਿਲਾਂ ਪ੍ਰਧਾਨ ਮੰਤਰੀ ਜੀ ਨੇ ਆਪਣਾ ਕਸ਼ਮੀਰ ਦਾ ਦੌਰਾ ਰੱਦ ਕੀਤਾ। ਕਹਿੰਦੇ ਉਹਨਾਂ ਕੋਲ ਇਨਪੁਟ ਸੀ। ਸਰਬਦਲ ਦੀ ਬੈਠਕ 'ਚ ਕੇਂਦਰ ਸਰਕਾਰ ਨੇ ਗੱਲ ਕਬੂਲੀ ਕਿ ਸਾਡੇ ਕੋਲ ਇਨਪੁਟ ਸੀ, ਪਰ ਉਹਦੇ ਤੇ ਕੰਮ ਨਹੀਂ ਪੂਰਾ ਹੋ ਸਕਿਆ ਜਾਂ ਸਾਡੀ ਕਿਤੇ ਨਾ ਕਿਤੇ ਫੇਲੀਅਰ ਹੈ। ਤੇ ਜੇ ਪ੍ਰਧਾਨ ਮੰਤਰੀ ਦਾ ਦੌਰਾ ਰੱਦ ਹੋ ਸਕਦਾ ਇਸ ਇਨਪੁਟ ਦੇ ਆਧਾਰ ਤੇ ਕਿ ਅੱਤਵਾਦੀ ਸਰਗਰਮ ਨੇ, ਕੋਈ ਕਾਰਵਾਈ ਨੂੰ ਅੰਜਾਮ ਦੇ ਸਕਦੇ ਨੇ, ਤੇ ਫਿਰ ਆਮ ਨਾਗਰਿਕ ਦੀ ਜ਼ਿੰਮੇਵਾਰੀ ਕਿਹਦੀ ਸੀ? ਉਹ ਤਾਂ ਅੱਤਵਾਦੀ ਨੇ, ਉਹਨਾਂ ਤਾਂ ਕਾਰਾ ਹੀ ਇਹੀ ਬਣਾ ਲਿਆ, ਉਹਨਾਂ ਨੇ ਤਾਂ ਇਸੇ ਨੂੰ ਆਪਣਾ ਧੰਦਾ ਬਣਾ ਲਿਆ। ਪਰ ਸਰਕਾਰਾਂ ਇੱਦਾਂ ਕਿਉਂ ਰਿਐਕਟ ਕਰਕੇ ਖੁੱਲ੍ਹੇਆਮ ਛੱਡ ਦਿਓ ਜਨਤਾ ਨੂੰ, ਕੋਈ ਗੱਲ ਨਹੀਂ ਜੇ ਇਨਪੁਟ ਵੀ ਹੈ ਤਾਂ ਵੀ ਅਣਦੇਖਿਆ ਕਰ। ਇਹਦਾ ਜਵਾਬ ਵੀ ਹੈ। ਇਹ ਹਵਾ 'ਚ ਤੈਰ ਰਹੀਆਂ ਨੇ ਜੇ ਇਹ ਸਵਾਲ, ਉਹਨਾਂ ਦੇ ਜਵਾਬ ਨਹੀਂ ਮਿਲ ਰਹੇ। ਚਲੋ, ਇਹ ਸਭ ਦੇ ਦਰਮਿਆਨ ਅਜੇ ਵੀ ਖਤਰਾ ਟਲਿਆ ਨਹੀਂ ਹੈ। ਬਕਾਇਦਾ ਤੌਰ ਤੇ ਅੱਜ ਜਿਹੜੀ ਮੌਕ ਡਰਿਲ ਹੋਣੀ ਹੈ, ਜਦੋਂ ਤੱਕ ਇਹ ਪ੍ਰੋਗਰਾਮ ਤੁਸੀਂ ਦੇਖ ਰਹੇ ਹੋਵੋਗੇ ਤਦ ਤੱਕ ਮੌਕ ਡਰਿਲ ਦੇ ਐਕਸ਼ਨ ਸ਼ੁਰੂ ਹੋ ਗਏ ਹੋਣਗੇ ਜਾਂ ਹੋ ਰਹੀ ਹੋਏਗੀ ਜਾਂ ਹੋ ਚੁੱਕੀ ਹੋਏਗੀ, ਕਿਉਂਕਿ ਤੁਸੀਂ ਜਿਸ ਸਮੇਂ ਵੀ ਦੇਖੋ ਉਸ ਸਮੇਂ ਦੇ ਹਵਾਲੇ ਨਾਲ। ਪਰ ਜਿਸ ਤਰ੍ਹਾਂ ਅਨਾਉਂਸਮੈਂਟਾਂ ਹੋ ਰਹੀਆਂ ਸਰਹੱਦੀ ਖੇਤਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਾਂ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ, ਜਿਸ ਤਰ੍ਹਾਂ ਅਜੇ ਵੀ ਮਾਹੌਲ ਦੇ ਵਿੱਚ ਤਣਾਅ ਹੈ ਕਿ ਕੀ ਅੱਜ ਦੀ ਰਾਤ ਵੀ, ਕੀ ਕੱਲ੍ਹ ਨੂੰ ਵੀ, ਕੀ ਕੁਝ ਦਿਨਾਂ ਬਾਅਦ ਹੋਰ ਵੀ, ਕਿ ਸਿੱਧੀ ਜੰਗ ਵੱਲ ਤਾਂ ਨਹੀਂ ਚਲੇ ਜਾਵਾਂਗੇ, ਉਸ ਦਾ ਦ੍ਰਿਸ਼ ਦਿਖਣ ਲੱਗਿਆ। ਪੈਟਰੋਲ ਪੰਪਾਂ ਤੇ ਲੰਬੀਆਂ ਕਤਾਰਾਂ ਪੰਜਾਬ ਸਣੇ ਸਰਹੱਦੀ ਸੂਬਿਆਂ ਦੇ ਵਿੱਚ ਲੱਗਣ ਲੱਗੀਆਂ। ਲੋਕ ਰਾਸ਼ਨ ਪੱਤਾ ਖਰੀਦਣ ਲੱਗੇ ਨੇ। ਦੂਰ ਵਾਂਢੇ ਗਏ ਆਪਣੇ ਜਵਾਕਾਂ ਨੂੰ, ਪਰਿਵਾਰਕ ਜੀਆਂ ਨੂੰ, ਰਿਸ਼ਤੇਦਾਰਾਂ ਨੂੰ, ਨੇੜਲਿਆਂ ਨੂੰ ਘਰੇ ਵਾਪਸ ਪਰਤਣ ਦੇ ਸੁਨੇਹੇ ਲਾਉਣ ਲੱਗੇ ਨੇ। ਲੋਕ ATMਾਂ ਚੋਂ, ਬੈਂਕਾਂ ਚੋਂ ਜਾ ਕੇ ਨਕਦੀ ਕਢਾਉਣ ਲੱਗੇ ਨੇ। ਇਹ ਸਾਰੀਆਂ ਲਾਈਨਾਂ ਲੱਗੀਆਂ ਦਿਖਣ ਲੱਗੀਆਂ ਨੇ। ਸੋ ਇਹ ਫਿਕਰਾਂ ਦੇ ਦਰਮਿਆਨ ਅੱਜ ਭਾਰਤ ਦੇ 224 ਖੇਤਰਾਂ ਦੇ ਵਿੱਚ ਬਕਾਇਦਾ ਤੌਰ ਤੇ ਮੌਕ ਡਰਿਲ ਹੋਣੀ ਹੈ, ਜਿਹਦੇ ਵਿੱਚ ਪੰਜਾਬ ਦੇ ਵੀ 22-23 ਥਾਵਾਂ ਨੇ, ਜਿਹਦੀ ਆਪਾਂ ਜ਼ਿਕਰ ਕੱਲ੍ਹ ਵੀ ਕੀਤਾ। ਉਹਦੇ ਵਿੱਚ ਅੰਮ੍ਰਿਤਸਰ ਹੈ, ਬਠਿੰਡਾ ਹੈ, ਫਿਰੋਜ਼ਪੁਰ ਹੈ, ਗੁਰਦਾਸਪੁਰ ਹੈ, ਹੁਸ਼ਿਆਰਪੁਰ ਹੈ, ਜਲੰਧਰ ਹੈ, ਲੁਧਿਆਣਾ ਹੈ, ਪਟਿਆਲਾ ਹੈ, ਪਠਾਨਕੋਟ ਹੈ, ਆਦਮਪੁਰ ਹੈ, ਬਰਨਾਲਾ ਹੈ, ਨੰਗਲ ਹੈ, ਹਲਵਾਰਾ ਹੈ, ਕੋਟਕਪੂਰਾ ਹੈ, ਬਟਾਲਾ ਹੈ, ਮੋਹਾਲੀ ਹੈ, ਅਬੋਹਰ ਹੈ, ਫਰੀਦਕੋਟ ਹੈ, ਕਪੂਰਥਲਾ ਹੈ, ਰੋਪੜ ਹੈ, ਸੰਗਰੂਰ ਹੈ। ਸੋ ਇਹਨਾਂ ਥਾਵਾਂ ਦੇ ਉੱਤੇ ਅੱਜ ਸਰਜੀਕਲ ਸਟ੍ਰਾਈਕ ਇੱਕ ਵਾਰ ਫੇਰ ਦੇਖਣ ਨੂੰ ਮਿਲੇਗੀ, ਮਤਲਬ ਮਾਫ ਕਰਨਾ, ਮੌਕ ਡਰਿਲ ਦੇਖਣ ਨੂੰ ਮਿਲੇਗੀ, ਤਾਂ ਕਿ ਜੇਕਰ ਕੋਈ ਅਜਿਹੀ ਜੰਗ ਹੁੰਦੀ ਹੈ, ਅਜਿਹਾ ਕੁਝ ਹੁੰਦਾ ਹੈ ਦੁਬਾਰਾ, ਤਾਂ ਉਹਦੇ ਲਈ ਲੋਕਾਂ ਨੂੰ ਤਿਆਰ ਰੱਖਿਆ ਜਾਵੇ। ਪਰ ਆਸ ਕਰਦੇ ਹਾਂ ਕਿ ਜੰਗ ਟਲਦੀ ਰਵੇ ਤਾਂ ਚੰਗੀ ਹੈ, ਗੱਲ ਅਮਨ ਅਮਾਨ ਦੀ ਚੱਲਦੀ ਰਵੇ ਤਾਂ ਚੰਗੀ ਹੈ। ਬਹੁਤ ਸ਼ੁਕਰੀਆ।